ਦੇਖੋ ਜੀ, ਆ ਮੇਲਾ ਲਾਤਾ ਜੀ। ਹੁਣ ਜਿੱਦਾਂ ਜਿੱਦਾਂ ਸੀਜ਼ਨ ਜਾ ਰਿਹਾ, ਸਟਾਕ ਕਲੀਅਰੈਂਸ ਸੇਲ ਲਾਤੀ ਆ ਸਾਢੇ ਅੱਠ ਸੌ ਦੀ। ਨੈਚੁਰਲ ਕਰੇਵ ਦਾ ਸੂਟ ਹੈ, ਨਾਲ ਚਨੌਣ ਦਾ ਕਢਾਈ ਕੀਤਾ ਦੁਪੱਟਾ। ਡਿਜ਼ਾਈਨ ਇੱਕ ਤੋਂ ਇੱਕ ਚੈੱਕ ਕਰ ਲਓ। ਰੇਟ ਕੀ ਹੈ ਜੀ? ਸਾਢੇ ਅੱਠ ਸੌ, ਸਾਢੇ ਅੱਠ ਸੌ।
ਦੁਪੱਟਾ ਚੈੱਕ ਕਰ ਲਓ, ਇਦਾਂ ਦੇ ਹੈਵੀ ਦੁਪੱਟਿਆਂ ਦੇ ਨਾਲ ਪੱਚੀ ਪੱਚੀ ਸੌ ਰੁਪਈਆ ਬਾਜ਼ਾਰ 'ਚ ਦੁਕਾਨਦਾਰ ਸ਼ਰੇਆਮ ਮੰਗਦੇ ਆ। ਇੱਥੇ ਕਿੰਨੇ ਰੇਟ ਆ? ਸਿਰਫ ਇੱਕ ਹਜ਼ਾਰ ਰੁਪਈਆ। ਪੱਚੀ ਸੌ ਵਾਲਾ ਸੂਟ ਵੀ ਇੱਕ ਹਜ਼ਾਰ 'ਚ ਲੈ ਜਾਓ।
ਦੇਖੋ ਜੀ, ਹੈਂਡ ਵਰਕ ਗਲਾ ਬਣਿਆ, ਨਾਲ ਧਾਗੇ ਦਾ ਕੰਮ ਹੋਇਆ, ਪਿਓਰ ਜੋਰਜੱਟ ਲੱਗੀ ਹੈ, ਦੁਪੱਟਾ ਚਨੌਣ ਦਾ। ਕਿਆ ਬਾਤਾਂ ਜੀ, ਕਿਆ ਬਾਤਾਂ, ਕੰਟਰਾਸਟ ਹੈ ਜੀ।
ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਇਸ ਗੱਲ ਦੀ ਵੀ ਗਾਰੰਟੀ ਦਿੰਨੇ ਆ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲਓਗੇ ਤੁਸੀਂ, ਇੱਥੇ ਤੁਹਾਨੂੰ ਵੀਹ ਹਜ਼ਾਰ 'ਚ ਮਿਲਣਾ। ਐਡਾ ਫਾਇਦਾ ਤੁਹਾਡਾ ਸਿੱਧਾ ਸਿੱਧਾ ਹੋ ਰਿਹਾ।
ਰੇਟ ਆ ਉੱਤੇ ਲਿਖਿਆ ਸਤਾਰਾਂ ਸੌ ਪੰਜਾਹ, ਤਿੰਨ ਹਜ਼ਾਰ ਪੈਂਤੀ ਸੌ ਤੋਂ ਬਾਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ। ਇਹ ਵੀ ਆ ਚੈੱਕ ਕਰੋ ਜੀ, ਵਰਕ ਚੈੱਕ ਕਰੋ ਦੁਪੱਟੇ। ਭਾਜੀ, ਪੈਂਤੀ ਸੌ ਰੁਪਏ ਦਾ ਸੂਟ ਮੰਨੋਗੇ ਤੁਸੀਂ? ਬਾਜ਼ਾਰ 'ਚ ਪੰਜ ਸੱਤ ਹਜ਼ਾਰ ਦਾ ਲੋਕ ਲੈਂਦੇ ਆ।
ਦੇਖੋ, ਜਿਨ੍ਹਾਂ ਨੇ ਤਾਂ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਆ ਤੇ ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ ਆ ਤੁਸੀਂ।
ਸਾਰਾ ਹੈਂਡ ਵਰਕ ਹੋਇਆ ਪੀਸ ਜੀ। ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਘੱਟੋ ਘੱਟ ਪੰਦਰਾਂ ਸੋਲਾਂ ਹਜ਼ਾਰ ਆ, ਪਰ ਇੱਥੇ ਤੁਹਾਨੂੰ ਇਕਹੱਤਰ ਸੌ ਦੀ ਮਿਲਣੀ ਆ।
ਚੰਡੀਗੜ੍ਹ ਜਾ ਕੇ ਰੇਟ ਪਤਾ ਕਰਿਓ, ਦਿੱਲੀ ਵੱਡੇ ਸ਼ਹਿਰ ਚਲ ਜਾਓ, ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਪੀਸ ਨਹੀਂ ਮਿਲਣਾ। ਆਹ ਦੇਖੋ, ਇਹਦੇ ਸਤਵੰਜਾ ਸੌ ਰੁਪਇਆ ਲਿਖ ਕੇ ਲਾਇਆ। ਤਾਂ ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ, ਸਭ ਤੋਂ ਸਸਤੇ ਲਗਜ਼ਰੀ ਕੱਪੜੇ ਸਟੋਰ Matu Shree Dastar Baghapurana ਦੇ, ਜਿੱਥੇ ਤੁਹਾਨੂੰ ਅੱਜ ਅਸੀਂ ਲੈ ਕੇ ਜਾਣੇ ਆ ਬਹੁਤ ਸਸਤੇ ਰੇਟਾਂ ਦੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਨਾਲ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰਾਂ, ਬਾਸਾ, ਪੈਂਟਾਂ, ਸ਼ਰਟਾਂ, ਮਤਲਬ ਇੱਕੋ ਹੀ ਛੱਤ ਨਾਲ ਸਾਰੀ ਵੈਰਾਈਟੀ ਵੈਰਾਈਟੀ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਅਸੀਂ Baghapurana ਰੋਡ ਤੇ ਖੜੇ ਆ। ਆਹ ਜਿਹੜੀ ਰੋਡ ਜਾਂਦੀ ਆ, ਇਹ ਮੋਗੇ ਨੂੰ ਜਾਂਦੀ ਆ। ਇਧਰਲੀ ਸਾਈਡ ਤੁਸੀਂ ਮਾਰ ਲਓ, ਇਹ Baghapurana ਸ਼ਹਿਰ ਜਾਂਦੀ ਆ। ਤੁਸੀਂ ਜਦੋਂ Baghapurana ਆਉਣਾ, ਇਸ ਸਟੋਰ ਦੇ ਅੰਦਰ ਤੁਸੀਂ ਐਂਟਰ ਹੋਣਾ ਤੇ ਤੁਸੀਂ ਆਉਣਾ ਹੈਗਾ ਮੋਗਾ ਰੋਡ Baghapurana ਤੇ, ਜਿੱਥੇ ਅੰਕਲ ਓਮ ਬਹੁਤ ਵੱਡਾ ਬ੍ਰਾਂਡ ਆ। ਸੂਟਾਂ ਦੇ ਵਿੱਚ, ਸ਼ਰਾਰੇ ਗਰਾਰਿਆਂ ਦੇ ਵਿੱਚ Matu Shree Dastar ਨੇ ਪਟਾਕੇ ਪਾਤੇ ਆ। ਜੈਂਟਸ ਦੇ ਵਿੱਚ ਕੁੜਤੇ ਪਜਾਮੇ, ਸ਼ੇਰਵਾਨੀਆਂ, ਪੱਗਾਂ ਦੇ ਵਿੱਚ ਕਹਿੰਦੇ ਬਹੁਤ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਸੋ ਆਪਾਂ ਅੰਦਰ ਜਾ ਕੇ ਤੁਹਾਨੂੰ ਅੱਜ ਸਾਰੀ ਵੈਰਾਈਟੀ ਦਿਖਾਵਾਂਗੇ। ਸੋ ਮੈਂ ਇਸ ਗੱਲ ਦੀ ਗਾਰੰਟੀ ਦਿੰਦਾ, ਜਿਹੜੀਆਂ ਵੈਰਾਈਟੀਆਂ ਤੁਹਾਨੂੰ ਦਿਖਾਉਣੀਆਂ, ਦੇਖੋ ਡਰੈਸ, ਸ਼ਰਾਰੇ, ਗਰਾਰੇ ਆ, ਦੇਖੋ ਇਦਾਂ ਦੀਆਂ ਲਗਜ਼ਰੀ ਚੀਜ਼ਾਂ ਨਾ ਤੁਹਾਨੂੰ ਆਮ ਕਿਸੇ ਸਟੋਰ ਤੋਂ ਮਿਲਣੀਆਂ ਨਹੀਂ, ਤੇ ਜਿਹੜੇ ਸਾਡੇ ਪ੍ਰਾਈਸ ਆ ਇਹ ਵੀ ਨਹੀਂ ਮਿਲਣੇ। ਇਸ ਤੋਂ ਇਲਾਵਾ ਤੁਸੀਂ ਇਹ ਦੇਖੋ, ਲਹਿੰਗੇ ਲੈਣੇ ਹੈਗੇ ਆ, ਕੁੜਤੇ ਪਜਾਮੇ, ਹਰ ਤਰ੍ਹਾਂ ਦੀਆਂ ਵੈਸਟਰਨ ਡਰੈਸਾਂ ਲੈਣੀਆਂ, ਹਰ ਚੀਜ਼ ਮਿਲਣੀ ਆ। ਬਾਈ ਜੀ, ਫਾਇਦੇ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਵੀ ਕਿਵੇਂ ਫਾਇਦੇ ਹੁੰਦੇ ਇੱਥੇ।
ਦੇਖੋ ਜੀ, ਆ ਮੇਲਾ ਲਾਤਾ ਜੀ। ਹੁਣ ਜਿੱਦਾਂ ਜਿੱਦਾਂ ਸੀਜ਼ਨ ਜਾ ਰਿਹਾ, ਸਟਾਕ ਕਲੀਅਰੈਂਸ ਸੇਲ ਲਾਤੀ ਆ ਸਾਢੇ ਅੱਠ ਸੌ ਦੀ। ਨੈਚੁਰਲ ਕਰੇਵ ਦਾ ਸੂਟ ਹੈ, ਨਾਲ ਚਨੌਣ ਦਾ ਕਢਾਈ ਕੀਤਾ ਦੁਪੱਟਾ। ਡਿਜ਼ਾਈਨ ਇੱਕ ਤੋਂ ਇੱਕ ਚੈੱਕ ਕਰ ਲਓ। ਰੇਟ ਕੀ ਹੈ ਜੀ? ਸਾਢੇ ਅੱਠ ਸੌ, ਸਾਢੇ ਅੱਠ ਸੌ।
ਸੋ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਰੁਪਈਆ, Matu Shree Dastar ਬਾਘੇ ਪੁਰਾਣੇ ਸਾਢੇ ਅੱਠ ਸੌ। ਇਹਦੇ ਵਿੱਚ ਡਿਜ਼ਾਈਨ ਇੱਕ ਦੋ ਚਾਰ ਨਹੀਂ, ਬਹੁਤ ਸਾਰੇ ਡਿਜ਼ਾਈਨ ਆ, ਬਹੁਤ ਸਾਰੇ ਰੰਗ ਆ। ਕੱਲੇ ਕੱਲੇ ਸੂਟ ਦੇ ਉੱਤੇ ਲਿਖ ਕੇ ਲਾਤਾ ਜੀ, ਸਾਈਨ ਕਰਕੇ ਮੋਹਰਾਂ ਲਾਤੀਆਂ। ਇੱਥੇ ਇਦਾਂ ਨਹੀਂ ਹੈਗਾ ਪਹਿਲਾਂ ਦੋ ਹਜ਼ਾਰ ਮੰਗ ਲਓ, ਫਿਰ ਬਾਰਗੇਨਿੰਗ ਕਰਕੇ ਪੰਦਰਾਂ ਸੌ ਲੈ ਲਓ, ਕਿਉਂਕਿ ਰੇਟ ਹੀ ਇਹਦਾ ਸਾਢੇ ਅੱਠ ਸੌ, ਇਸ ਕਰਕੇ ਤੁਹਾਡੇ ਫਾਇਦੇ ਆ ਵੀ ਚੀਜ਼ਾਂ ਚੈੱਕ ਕਰੋ।
ਦੇਖੋ ਜੀ, ਵੈਰਾਈਟੀ ਸਾਡੇ ਕੋਲੇ ਦੋ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ, ਸਤਾਰਾਂ ਸੌ ਤੱਕ ਦੀਆਂ ਵੈਰਾਈਟੀਆਂ ਵਾਲੇ ਸੂਟ ਇਹਦੇ ਵਿੱਚ ਹੈਗੇ ਆ, ਪਰ ਅਸੀਂ ਰੇਟ ਸਾਰੇ ਉੱਤੇ ਲੈ ਕੇ ਲਿਆ। ਚੈੱਕ ਕਰੋ ਜੀ, ਬਾਜ਼ਾਰ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤੋਂ ਘੱਟ ਸੂਟ ਨਹੀਂ ਮਿਲਣਾ।
ਹੂੰ
ਤਗੜੀਆਂ ਤਗੜੀਆਂ ਦੁਕਾਨਾਂ ਚਲੇ ਜਾਓ, ਸਿਰਫ ਸਾਢੇ ਅੱਠ ਸੌ ਰੁਪਏ ਚਿਨੌਨ ਦੁਪੱਟੇ ਦੇ ਨਾਲ।
ਸੋ ਆ ਵੀ ਤੁਸੀਂ ਚੈੱਕ ਕਰ ਲਓ ਨਾ, ਬਹੁਤ ਸੁਪਰ ਚੀਜ਼ਾਂ। ਸੈਮੀ ਸਟਿਚ ਸੂਟ ਤੁਸੀਂ ਲੈਣੇ ਆ, ਤੁਸੀਂ ਰੈਡੀਮੇਡ ਲੈਣੇ ਆ, ਹਰ ਇੱਕ ਚੀਜ਼ ਤੁਹਾਨੂੰ ਇੱਕੋ ਹੀ ਛੱਤ ਹੇਠਾਂ। ਦੁਪੱਟਾ ਚੈੱਕ ਕਰ ਲਓ, ਇਦਾਂ ਦੇ ਹੈਵੀ ਦੁਪੱਟਿਆਂ ਦੇ ਨਾਲ ਪੱਚੀ ਪੱਚੀ ਸੌ ਰੁਪਈਆ ਬਾਜ਼ਾਰ 'ਚ ਦੁਕਾਨਦਾਰ ਸ਼ਰੇਆਮ ਮੰਗਦੇ ਆ। ਇੱਥੇ ਕਿੰਨੇ ਰੇਟ ਆ? ਸਿਰਫ ਇੱਕ ਹਜ਼ਾਰ ਰੁਪਈਆ। ਪੱਚੀ ਸੌ ਵਾਲਾ ਸੂਟ ਵੀ ਇੱਕ ਹਜ਼ਾਰ 'ਚ ਲੈ ਜਾਓ।
ਦੇਖੋ ਜੀ, ਆਟੋਮੈਟਿਕ ਹੀ ਤੁਹਾਨੂੰ ਦੇਖ ਕੇ ਪਤਾ ਲੱਗਦਾ ਪਿਆ ਹੋਣਾ ਵੀ Matu Shree Dastar ਤੇ ਆਉਣ ਦਾ ਫਾਇਦਾ ਕੀ ਹੈ, ਕਿਉਂਕਿ ਇਹ ਸੂਟ ਤੁਸੀਂ ਲਿੱਤੇ ਆ ਬਾਜ਼ਾਰੋਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਲਿੱਤੇ ਆ।
ਆ ਦੇਖੋ, ਕਿਸੇ ਨੂੰ ਹੈਵੀ ਚਾਹੀਦਾ, ਕਿਸੇ ਨੂੰ ਸਿੰਪਲ ਚਾਹੀਦਾ, ਬੜਾ ਸੋਹਣਾ ਲਗਜ਼ਰੀ ਕੰਮ ਗਲੇ ਤੇ ਹੋਇਆ। ਆ ਫਰੰਟ ਘੇਰੇ, ਦੁਪੱਟੇ ਚੈੱਕ ਕਰ ਲਓ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਡੇ ਲਈ ਤਿਆਰ ਕਰਕੇ ਰੱਖੀਆਂ ਹੋਈਆਂ ਆ।
ਆ ਵੀ ਚੈੱਕ ਕਰੋ ਜੀ, ਮਾਰਕੀਟ ਤੋਂ ਹਟ ਕੇ ਚੀਜ਼ ਦੇਖੋ, ਹੈਂਡ ਵਰਕ ਗਲਾ ਬਣਿਆ, ਨਾਲ ਧਾਗੇ ਦਾ ਕੰਮ ਹੋਇਆ, ਪਿਓਰ ਜੋਰਜੱਟ ਲੱਗੀ ਹੈ, ਦੁਪੱਟਾ ਚਿਨੌਨ ਦਾ। ਕਿਆ ਬਾਤਾਂ ਜੀ, ਕਿਆ ਬਾਤਾਂ, ਕੰਟਰਾਸਟ ਹੈ ਜੀ।
ਆ ਵੀ ਤੁਸੀਂ ਚੈੱਕ ਕਰ ਲਓ। ਮਤਲਬ ਅਸੀਂ ਤੁਹਾਨੂੰ ਜਸਟ ਸੈਂਪਲ ਟ੍ਰੇਲਰ ਦਿਖਾ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਪਰ ਜਦੋਂ ਤੁਸੀਂ ਇੱਥੇ ਆਉਂਗੇ ਬਹੁਤ ਖੁਸ਼ ਹੋਵੋਗੇ, ਕਿਉਂਕਿ ਜੋ ਚੀਜ਼ਾਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈਗੀਆਂ, ਦੁਕਾਨ ਤੇ ਬਾਕੀ ਦੁਕਾਨਾਂ ਤੇ ਦੋ ਦੋ ਹਫ਼ਤੇ ਬਾਅਦ ਜਾਂ ਮਹੀਨੇ ਬਾਅਦ ਆਉਣੀਆਂ, ਪਰ Matu Shree Dastar ਤੇ ਜਦੋਂ ਹੀ ਕੋਈ ਨਵਾਂ ਡਿਜ਼ਾਈਨ ਆਉਂਦਾ, ਇੱਥੇ ਸਾਰੇ ਹੋਲਸੇਲਰ, ਸਾਰੇ ਇੱਥੇ ਫੈਕਟਰੀਆਂ ਮਿੱਲਾਂ ਵਾਲੇ ਆ ਕੇ ਨਵੇਂ ਨਵੇਂ ਡਿਜ਼ਾਈਨ ਦੇ ਕਹਿੰਦੇ। ਮਤਲਬ ਇਸ ਗੱਲ ਦਾ ਵੀ ਚੈਲੰਜ ਆ ਵੀ ਪੰਜਾਬ 'ਚ ਸਭ ਤੋਂ ਪਹਿਲਾਂ ਨਵੇਂ ਡਿਜ਼ਾਈਨ, ਲੇਟੈਸਟ ਡਿਜ਼ਾਈਨ Matu Shree Dastar ਤੇ ਆਉਂਦੇ ਆ। ਇਸ ਕਰਕੇ ਲੋਕਾਂ ਦੇ ਫਾਇਦੇ ਵੀ ਹੁੰਦੇ ਆ, ਲੋਕ ਖੁਸ਼ ਹੋ ਕੇ ਵੀ ਜਾਂਦੇ ਆ। ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਇਸ ਗੱਲ ਦੀ ਵੀ ਗਾਰੰਟੀ ਦਿੰਦੇ ਆ, ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲਓਗੇ ਤੁਸੀਂ, ਇੱਥੇ ਤੁਹਾਨੂੰ ਵੀਹ ਹਜ਼ਾਰ 'ਚ ਮਿਲਣਾ। ਐਡਾ ਫਾਇਦਾ ਤੁਹਾਡਾ ਸਿੱਧਾ ਸਿੱਧਾ ਹੋ ਰਿਹਾ।
ਬਿਲਕੁਲ ਭਾਜੀ, ਇਹ ਜਿਹੜੀ ਸਾਡੀ ਵੈਰਾਈਟੀ, ਜਿਹੜੀ ਕੁਆਲਿਟੀ ਹੈ, ਨੈਚੁਰਲ ਕਰੇਵ ਲੱਗੀ ਹੈ ਜੀ, ਚਿਨੌਨ ਦਾ ਦੁਪੱਟਾ ਲੱਗਿਆ, ਹੈਂਡ ਵਰਕ ਹੋਇਆ, ਚੈੱਕ ਕਰ ਲਓ ਜੀ। ਰੇਟ ਆ ਉੱਤੇ ਲਿਖਿਆ ਸਤਾਰਾਂ ਸੌ ਪੰਜਾਹ, ਤਿੰਨ ਹਜ਼ਾਰ ਪੈਂਤੀ ਸੌ ਤੋਂ ਬਾਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ ਜੀ।
ਆ ਵੀ ਦੇਖੋ ਚੀਜ਼ਾਂ ਨਾ, ਮਤਲਬ ਤਾਂ ਹੀ ਤੁਹਾਨੂੰ ਕਹਿੰਦੇ ਆ ਵੀ ਛੇਤੀ ਛੇਤੀ ਆ ਜਾਓ, ਬਹੁਤ ਸੋਹਣੇ। ਹੁਣ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਥੋੜੀ ਜਿਹੀ ਲਗਜ਼ਰੀ ਚੀਜ਼ਾਂ ਦਿਖਾ ਦਿਓ।
ਲਓ ਜੀ, ਲਗਜ਼ਰੀ ਚੀਜ਼ਾਂ ਦਿਖਾ ਰਿਹਾ ਜੀ, ਫੋਟੋ ਵਾਲੇ ਪੀਸ ਹੈ ਜੀ।
ਆਹ ਦੇਖੋ।
ਦੇਖੋ, ਬੁਟੀਕ ਵਾਲੇ ਪੀਸਾਂ ਦੇ ਬਾਜ਼ਾਰ 'ਚ ਉਹਦੀ ਲੁੱਟ, ਪਰ Matu Shree Dastar ਨੇ ਬੰਦ ਕਰ ਦੇਣੀ ਹੈ। ਹੈਂਡ ਵਰਕ ਚੈੱਕ ਕਰੋ ਭਾਜੀ, ਬਾਜੂ ਤੇ ਕੰਮ ਕਿੰਨਾ ਪਿਆਰਾ ਹੋਇਆ।
ਹੂੰ ਸੋ ਦੁਪੱਟੇ ਵੀ ਨਾਲ ਤੁਸੀਂ ਦੇਖ ਸਕਦੇ ਆ ਵੀ ਬੜੇ ਸੋਹਣੇ ਦੁਪੱਟੇ ਆ। ਦੇਖੋ ਯੈਲੋ ਕਲਰ ਹੈ ਨਾ, ਮਸਟਰਡ ਕਲਰ ਵੀ ਕਹਿ ਸਕਦੇ ਆ ਇਹਨੂੰ, because ਬਹੁਤ ਸੁਪਰ ਡਿਜ਼ਾਈਨ, ਸੁਪਰ ਚੀਜ਼ਾਂ, ਪ੍ਰਾਈਸ ਮਿੱਟੀ ਦੇ ਭਾਅ ਕੀਤੇ ਹੋਏ ਆ। ਸੋ ਵਿਜ਼ਿਟ ਕਰ ਲਓ ਛੇਤੀ, ਜਿਹੜਾ ਪਹਿਲਾਂ ਆ ਜਾਊਗਾ ਇਦਾਂ ਦੇ ਸੂਟ ਕੌਡੀਆਂ ਦੇ ਭਾਅ ਲੈ ਕੇ ਜਾਊਗਾ, ਫਾਇਦੇ ਵੱਡੇ ਹੋਣੇ ਆ। ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ ਆ, ਦਾਜ ਬੇਰ ਦਾ ਕੱਪੜਾ ਲੈਣਾ, ਤੁਸੀਂ ਆਪਣੇ ਪਾਉਣ ਲਈ ਸੂਟ ਲੈਣੇ ਆ, ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੈਨੇਡਾ, ਅਮਰੀਕਾ, ਇੰਗਲੈਂਡ, ਭੂਆ, ਮਾਸੀ, ਤਾਈ, ਚਾਚੀ, ਦਾਦੀ, ਨਾਨੀ, ਭੈਣ, ਭਰਾ, ਭਰਜਾਈ ਨੂੰ ਕਿਸੇ ਨੂੰ ਵੀ ਦੇਣੇ ਕੱਪੜੇ ਹਨਾ, ਆ ਜਾਓ, ਕਿਉਂਕਿ ਇੱਥੇ ਇੱਕੋ ਹੀ ਛੱਤ ਨਾਲ ਸਾਰੀ ਵੈਰਾਈਟੀ ਮਿਲਦੀ ਆ।
ਔਰ ਦੂਸਰੀ ਗੱਲ ਭਾਜੀ ਕੀ ਹੈ ਵੀ ਆਹ ਚੈੱਕ ਕਰੋ ਜੀ, ਵਰਕ ਚੈੱਕ ਕਰੋ ਦੁਪੱਟੇ ਭਾਜੀ, ਪੈਂਤੀ ਸੌ ਰੁਪਏ ਦਾ ਸੂਟ ਮੰਨੋਗੇ ਤੁਸੀਂ ਬਾਜ਼ਾਰ 'ਚ ਪੰਜ ਸੱਤ ਹਜ਼ਾਰ ਦਾ ਲੋਕ ਲੈਂਦੇ ਆ।
ਹੂੰ
ਆਹ ਵੀ ਚੈੱਕ ਕਰੋ ਡਿਜ਼ਾਈਨ ਡਿਜੀਟਲ, ਆਹ ਦੇਖੋ ਜੀ, ਸ਼ਾਨਦਾਰ ਨੀਚੇ ਵਰਕ ਕੀਤਾ, ਪਿਆਰਾ ਜਿਹਾ ਗਲਾ ਬਣਿਆ ਤੇ ਦੁਪੱਟਾ ਸਿੰਪਲ ਸੋਬਰ, ਫੋਟੋ ਦੇ ਉੱਤੇ ਰੇਟ ਲਿਖਿਆ ਸਾਢੇ ਸੈਂਤੀ ਸੌ ਰੁਪਏ ਭਾਜੀ।
ਹੂੰ ਮਤਲਬ ਸਾਢੇ ਸੈਂਤੀ ਸੌ ਸਾਡਾ ਰੇਟ ਆ, ਬਾਜ਼ਾਰ ਦੇ ਵਿੱਚ ਇਹ ਪੈਂਹਠ ਸੌ ਆ, ਕੋਈ ਸੱਤ ਹਜ਼ਾਰ ਮੰਗੀ ਜਾਂਦਾ। ਦੇਖੋ ਰੈੱਡ ਸੂਟ ਲਹਿੰਗੇ ਨਾਲੋਂ ਭਾਰਾ, ਹੈਵੀ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ ਕੌਡੀਆਂ ਦੇ ਭਾਅ, ਇਸ ਲਈ ਕਹਿੰਦੇ ਆ ਜਾਓ।
ਦੇਖੋ ਭਾਜੀ, ਆ ਵੀ ਦੇਖੋ ਜੀ, ਸ਼ਿਮਰ ਦੇ ਉੱਤੇ ਵਰਕ ਕੀਤਾ ਜੀ, ਸ਼ਿਮਰ ਤੇ ਹੈਂਡ ਵਰਕ ਕੀਤਾ ਆ। ਨਾਲ ਦੁਪੱਟਾ ਦੇਖੋ ਜੀ, ਕੰਟਰਾਸਟ ਮਜੰਟਾ ਦਾ ਲਾ ਕੇ ਕਿਆ ਬਾਤ ਸੂਟ ਬਣਾ ਦਿੰਦੇ, ਰਾਣੀਆਂ ਮਹਾਰਾਣੀਆਂ ਵਰਗੀ ਫੀਲਿੰਗ ਆਊਗੀ ਜੀ।
ਯੈਸ, ਮਹਾਰਾਣੀਆਂ ਵਰਗੇ ਡਿਜ਼ਾਈਨ ਆ, ਰੀਅਲਟੀ ਇਹ ਸਚਾਈ ਆ, ਆ ਵੀ ਤੁਸੀਂ ਚੈੱਕ ਕਰ ਲਓ। ਸੋ ਛੇਤੀ ਆਓ ਜੀ, ਵਾਰ-ਵਾਰ ਤੁਹਾਨੂੰ ਕਹਿ ਰਹੇ ਆ, ਸਟਾਕ ਕਲੀਅਰ ਸੇਲ ਲੱਗ ਚੁੱਕੀ ਆ, ਫਾਇਦੇ ਵੱਡੇ ਆ। ਰੰਗ ਦੇਖੋ, ਰੰਗ ਵੀ ਤੁਸੀਂ ਇੰਗਲਿਸ਼ ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਰੰਗ ਆ ਸੂਟਾਂ ਦੇ ਡਿਜ਼ਾਈਨ। ਇੱਥੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਬਹੁਤ ਹੈਵੀ ਸੂਟ ਚਾਹੀਦਾ, ਆ ਚੱਕੋ ਲੈ ਜਾਓ। ਇੱਥੇ ਤੁਹਾਨੂੰ ਚਾਹੀਦਾ ਵੀ ਸਾਨੂੰ ਸਿੰਪਲ ਚਾਹੀਦਾ ਬੁਟੀਕ ਡਿਜ਼ਾਈਨ, ਉਹ ਵੀ ਲੈ ਜਾਓ। ਤੁਸੀਂ ਚਾਹੁੰਦੇ ਹੋ ਵੀ ਸਾਨੂੰ ਬਿਲਕੁਲ ਪਲੇਨ ਚਾਹੀਦਾ, ਉਹ ਵੀ ਲੈ ਜਾਓ। ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਆ। ਇੱਥੇ ਮਿਡਲ ਕਲਾਸ ਫੈਮਲੀਆਂ ਵੀ ਆ ਰਹੀਆਂ ਆ, ਇੱਥੇ ਰਾਇਲ ਫੈਮਲੀਆਂ ਵੀ ਆ ਰਹੀਆਂ, ਕਿਉਂਕਿ Matu Shree Dastar ਬਾਘੇ ਪੁਰਾਣੇ ਤੇ ਹਰ ਇੱਕ ਤਰ੍ਹਾਂ ਦਾ ਕੱਪੜਾ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੇ ਹਰ ਕਿਸੇ ਦੇ ਬਜਟ ਦੇ ਅਨੁਸਾਰ ਇੱਥੇ ਕੱਪੜਾ ਤੁਹਾਨੂੰ ਮਿਲ ਰਿਹਾ। ਦੇਖੋ ਤੁਸੀਂ ਕਲਰ ਚੈੱਕ ਕਰ ਲਓ।
ਬਿਲਕੁਲ ਭਾਜੀ, ਆ ਵੀ ਚੈੱਕ ਕਰੋ ਜੀ, ਕਲਰ ਸ਼ਾਨਦਾਰ ਹੈ ਜੀ। ਦੇਖੋ ਜੀ, ਬਜਟ ਦੇ ਅਨੁਸਾਰ ਵੀ ਤੁਹਾਡੀ ਮਨਪਸੰਦ ਦੀ ਚੀਜ਼ ਵੀ ਇੱਥੇ ਆਉਣ ਤੋਂ ਬਾਅਦ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਤੁਸੀਂ ਕਹਿਣਾ ਮੇਰੇ ਮਨਪਸੰਦ ਦਾ ਸੂਟ, ਮੇਰੇ ਮਨਪਸੰਦ ਦਾ ਦੁਪੱਟਾ, ਮੋਹ ਲੈਣ ਵਾਲੀ ਚੀਜ਼ਾਂ ਵੀ ਤੁਸੀਂ ਕਹਿਣਾ ਵੀ ਮੈਂ ਬਿਲਕੁਲ ਸਹੀ ਟਿਕਾਣੇ ਤੇ ਆਈ ਹਾਂ ਜਿੱਥੇ ਫਾਇਦਾ ਵਾ।
ਤੁਸੀਂ ਦੇਖੋ, ਜਿਨ੍ਹਾਂ ਨੇ ਤਾਂ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਤੁਸੀਂ ਬਾਹਰਲੇ ਮੁਲਕਾਂ 'ਚ ਬੈਠੇ ਆ ਤੇ ਆਨਲਾਈਨ ਤੁਸੀਂ ਸ਼ਾਪਿੰਗ ਕਰ ਸਕਦੇ ਆ। ਤੁਸੀਂ ਨੰਬਰ ਦਿੱਤਾ, ਰਿਕੁਐਸਟ ਕਰ ਲਓ, ਇਹਦੇ ਤੇ ਆਨਲਾਈਨ ਕੱਪੜਾ ਭੇਜਾਂਗੇ। ਖਾਸ ਤੌਰ ਤੇ ਜਦੋਂ ਐਨ ਆਰ I ਬਾਹਰੋਂ ਇੱਥੇ ਆਉਂਦੇ ਆ, ਸਾਡੇ ਭਰਾ ਭੈਣਾਂ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਹੋਰ ਕੰਟਰੀਆਂ ਤੋਂ, ਉਹ ਇਸ ਗੱਲ ਨੂੰ ਮੰਨ ਕੇ ਆਉਂਦੇ ਵੀ ਇੱਕ ਦਿਨ ਅਸੀਂ ਉੱਥੇ ਜ਼ਰੂਰ ਜਾਣਾ ਆ।
ਆ ਵੀ ਚੈੱਕ ਕਰੋ ਜੀ, ਵਰਕ ਦੇਖੋ ਜੀ, ਸ਼ਾਨਦਾਰ ਵਰਕ ਆ ਭਾਜੀ। ਬਾਜੂ ਦੇਖੋ ਬਣੇ ਹੋਏ ਆ, ਆ ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਵਾ, ਸ਼ਿਮਰ ਦੇ ਉੱਤੇ ਵਰਕ ਕੀਤਾ ਜੀ, ਨਵੀਆਂ ਚੀਜ਼ਾਂ
ਹੂੰ ਆ ਵੀ ਦੇਖੋ ਤੁਸੀਂ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ, ਵੈਰਾਈਟੀਆਂ। ਆ ਲਓ, ਕੁੜੀਆਂ ਚਿੜੀਆਂ ਖੁਸ਼ ਹੋ ਕੇ ਜਾ ਰਹੀਆਂ। ਇਦਾਂ ਦੇ ਲੇਟੈਸਟ ਡਿਜ਼ਾਈਨ ਇੱਥੇ ਮਿਲਣੇ ਆ। ਬਹੁਤ ਵੱਡਾ ਸਟਾਕ ਕਲੀਅਰੈਂਸ ਸੇਲ ਮੇਲਾ ਲੱਗ ਗਿਆ ਆ। ਤੁਹਾਨੂੰ ਅਸੀਂ ਡਰੈਸਾਂ ਵੀ ਦਵਾਂਗੇ, ਲਹਿੰਗੇ, ਸ਼ਰਾਰੇ, ਗਰਾਰੇ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ, ਕੋਟ ਪੈਂਟ, ਕੁੜਤੇ ਪਜਾਮੇ। ਸੈਂਪਲ ਤੁਹਾਨੂੰ ਦਿਖਾਉਣਾ ਚਾਹੁੰਦਾ, ਡਰੈਸ ਦੇਖੋ।
ਦੇਖੋ ਜੀ, ਆਹ ਡਰੈਸ ਦੇਖੋ ਜੀ, ਪੰਜ ਛੇ ਹਜ਼ਾਰ ਰੁਪਿਆ ਰੇਟ ਹੈ ਬਾਜ਼ਾਰ 'ਚ, ਪੰਦਰਾਂ ਪੰਦਰਾਂ ਹਜ਼ਾਰ ਤੁਸੀਂ ਲੈਂਦੇ ਹੋ। ਸਾਡੇ ਕੋਲ ਡਿਜ਼ਾਈਨਰ ਨੇ। ਆਹ ਚੈੱਕ ਕਰੋ ਜੀ, ਜਿਹੜੇ ਕਿ Matu Shree Dastar ਦੇ ਵਿੱਚ ਤੁਹਾਨੂੰ ਕੁਆਲਿਟੀ ਦੇਖੋ ਜੀ ਕਿੰਨੀ ਸ਼ਾਨਦਾਰ ਮਿਲਣੀ ਹੈ। ਸਾਰਾ ਹੈਂਡ ਵਰਕ ਹੋਇਆ ਪੀਸ ਜੀ। ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਘੱਟੋ ਘੱਟ ਪੰਦਰਾਂ ਸੋਲਾਂ ਹਜ਼ਾਰ ਹੈ, ਪਰ ਇੱਥੇ ਤੁਹਾਨੂੰ ਇਕਹੱਤਰ ਸੌ ਦੀ ਮਿਲਣੀ ਹੈ।
ਆਹ ਦੇਖੋ, ਜਿਹੜੇ ਤੁਸੀਂ ਚੰਡੀਗੜ੍ਹ ਜਾ ਕੇ ਲੱਭਦੇ ਹੁੰਨੇ ਵੀ ਸਾਨੂੰ ਭਾਈ ਕੁਛ ਇਦਾਂ ਦਾ ਮਿਲ ਜੂ, ਕਾਹਦੇ ਚੰਡੀਗੜ੍ਹ ਜਾਣਾ ਤੁਸੀਂ, ਤੁਹਾਨੂੰ ਅਸੀਂ ਤੁਹਾਡੇ ਆਪਣੇ ਸ਼ਹਿਰ ਬਾਘੇਪੁਰਾਣੇ ਦੇ ਵਿੱਚ ਦੇ ਦਾਂਗੇ। ਕਲਰ ਚੈੱਕ ਕਰ ਲਓ ਇੱਕ, ਆਹ ਤੁਸੀਂ ਚੈੱਕ ਕਰ ਲਓ। ਇਹ ਸਾਰੀਆਂ ਡਰੈਸਾਂ ਦਿੱਲੀ, ਬੰਬੇ ਦੇ ਲੇਟੈਸਟ ਡਿਜ਼ਾਈਨ ਆ। ਤੁਸੀਂ ਚੰਡੀਗੜ੍ਹ ਜਾ ਕੇ ਰੇਟ ਪਤਾ ਕਰਿਓ, ਦਿੱਲੀ ਵੱਡੇ ਸ਼ਹਿਰ ਚਲ ਜਾਓ, ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਪੀਸ ਨਹੀਂ ਮਿਲਣਾ। ਆਹ ਦੇਖੋ, ਇਹਦੇ ਸਤਵੰਜਾ ਸੌ ਰੁਪਇਆ ਲਿਖ ਕੇ ਲਾਇਆ, ਸਤਵੰਜਾ ਸੌ ਦੇ ਵਿੱਚ। ਆਹ ਦੇਖੋ, ਬਹੁਤ ਟ੍ਰੈਂਡਿੰਗ ਵਾਲੀਆਂ ਡਰੈਸਾਂ ਤੁਹਾਨੂੰ ਦਿਖਾ ਰਹੇ ਆ, ਜਿਹੜੀਆਂ ਅੱਜ ਕੱਲ ਬੜੇ ਜ਼ੋਰਾਂ ਸ਼ੋਰਾਂ ਨਾਲ ਡਿਜ਼ਾਈਨ ਵਾਇਰਲ ਹੋ ਰਹੇ ਉਹ ਚੀਜ਼ਾਂ।
ਦੇਖੋ ਜੀ, ਵੱਡੇ ਵੱਡੇ ਸ਼ੋਰੂਮ ਤੇ ਡੰਮੀਆਂ ਤੇ ਪਾ ਕੇ ਜਾਂ ਮਾਡਲਾਂ ਤੇ ਲਾ ਕੇ ਰੇਟ ਕੋਈ ਪੱਚੀ ਹਜ਼ਾਰ ਤੀਹ ਹਜ਼ਾਰ, ਸਾਡਾ ਉਹ ਸਿਸਟਮ ਨਹੀਂ ਹੈਗਾ।
Matu Shree Dastar ਬਾਘੇ ਪੁਰਾਣੇ ਆਉਣ ਦਾ ਫਾਇਦਾ ਕੀ ਹੈ? ਰੇਟ ਉੱਤੇ ਲੈ ਕੇ ਲਾਏ ਆ। ਚਾਹੇ ਡਰੈਸ ਪੰਦਰਾਂ ਹਜ਼ਾਰ ਵਾਲੀ ਹੋਵੇ, ਚਾਹੇ ਪੰਜ ਹਜ਼ਾਰ ਵਾਲੀ ਹੋਵੇ, ਚਾਹੇ ਵੀਹ ਹਜ਼ਾਰ ਵਾਲੀ ਹੋਵੇ, ਇੱਥੇ ਸਿੰਪਲ ਸੋਬਰ ਤਰੀਕੇ ਦੇ ਨਾਲ ਤੁਹਾਡੇ ਫਾਇਦੇ ਵੀ ਹੋਣਗੇ ਤੇ ਵੈਰਾਈਟੀ ਹਰ ਇੱਕ ਇਸੇ ਛੱਤ ਹੇਠ।
ਆਜੋ ਛੇਤੀ, ਬਾਰ-ਬਾਰ ਤੁਹਾਨੂੰ ਕਹਿ ਰਹੇ ਆ, ਇਹ ਸ਼ਹਿਰ ਤੋਂ ਬਾਹਰ ਸ਼ੋਰੂਮ ਹੈਗਾ। ਤੁਸੀਂ ਜਦੋਂ ਬਾਘੇ ਪੁਰਾਣੇ ਆਉਣਾ, ਤੁਸੀਂ ਮੋਗਾ ਰੋਡ ਤੇ ਆਉਣਾ। ਜੇ ਤੁਸੀਂ ਮੋਗੇ ਵੱਲੋਂ ਆ ਰਹੇ ਆ ਤਾਂ ਤੁਸੀਂ Baghapurana ਐਂਟਰ ਹੋਣ ਤੋਂ ਪਹਿਲਾਂ ਹੀ ਤੁਹਾਡੇ ਸੱਜੇ ਹੱਥ ਆ ਜਾਣਾ। ਤੁਸੀਂ ਗੂਗਲ ਤੇ ਵੀ ਟਾਈਪ ਕਰ ਸਕਦੇ ਆ। ਜੇ ਨਹੀਂ ਪਤਾ ਲੱਗਦਾ, ਤੁਸੀਂ ਸਾਨੂੰ ਫੋਨ ਕਰ ਲਓ, ਤੁਹਾਡੀ ਉਡੀਕ 'ਚ ਬੈਠੇ ਆ। ਬਹੁਤ ਸਾਰਾ ਫਾਇਦਾ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਤਾਂ ਅਸੀਂ ਦਵਾਂਗੇ ਤੁਹਾਨੂੰ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਦਸਤਾਰਾਂ, ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ, ਲੌਂਗ ਕੋਟ ਲੈਣੇ ਆ, ਬਲੇਜ਼ਰਾਂ ਲੈਣੀਆਂ, ਬਾਸਕਟਾਂ ਲੈਣੀਆਂ, ਇੱਕੋ ਹੀ ਛੱਤ ਜਿਹੜਾ ਸਾਰੀ ਵੈਰਾਈਟੀ ਤੁਹਾਨੂੰ ਦਵਾਂਗੇ। ਪ੍ਰਾਈਸ ਗਰੰਟੀ ਆ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਹੋਣਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.